ਇੰਗਲੈਂਡ ਦੇ ਇਤਿਹਾਸ ਦੇ ਵਿੱਚੋਂ ਇੱਕ ਕਹਾਣੀ ਦੀ ਉਦਾਹਰਣ ਦੇਣ ਲੱਗਿਆ ਇੰਗਲੈਂਡ ਦੇ ਵਿੱਚ ਜਿਹੜੀ ਚਰਚ ਹੈ ਉਹ ਕਾਰਡੀਨਲ ਚਰਚ ਹੈ ਜਿਹੜਾ ਵੀ ਚਰਚ ਦਾ ਪੋਪ ਹੁੰਦਾ ਸੀ ਉਹ ਪ੍ਰਾਈਮ ਮਿਨਿਸਟਰ ਹੁੰਦਾ ਸੀ ਇੱਕ ਵਾਰੀ ਕੀ ਹੋਇਆ ਕਿ ਜਿਹੜਾ ਕਿੰਗ ਸੀ ਉਸ ਨੂੰ ਕਿਸੇ ਨੌਜਵਾਨ ਨੇ ਦੱਸ ਪਾਈਗੀ ਕਿ ਇੱਕ ਬਹੁਤ ਇੰਟੈਲੀਜੈਂਟ ਨੌਜਵਾਨ ਹੈ ਉਸ 16-17 ਸਾਲ ਦਾ لیکن ਗਰੀਬ ਪਰਿਵਾਰ ਚੋਂ ਜੇ ਉਹਦੀ ਹੈਲਪ ਕੀਤੀ ਜਾਏ ਤੇ ਬਹੁਤ ਇੰਟੈਲੀਜੈਂਟ ਜਿਹੜਾ ਹੈ ਉਹ ਪਰਸਨ ਬਣ ਸਕਦਾ ਹੈ ਠੀਕ ਹੈ ਉਹਨੇ ਕਿ ਲਿਆਉ ਉਹਨੇ ਉਸ ਨੌਜਵਾਨ ਨੂੰ ਲਿਆਂਦਾ ਆਪਣੀ ਸਟੇਟ ਦੇ ਖਰਚੇ ਦੇ ਉੱਤੇ ਉਹਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਉਹਨੇ ਇੱਕ ਅੱਛਾ ਸਕਾਲਰ ਵਿਦਵਾਨ ਬਣਾ ਲਿਆ ਵਿਦਵਾਨ ਬਣਾਉਣ ਤੋਂ ਬਾਅਦ ਉਸ ਕਿੰਗ ਨੇ ਉਸ ਰਾਜੇ ਨੇ ਉਸ ਬਾਦਸ਼ਾਹ ਨੇ ਉਹਨੂੰ ਚਰਚ ਦਾ ਪੋਪ ਬਣਾਤਾ ਜਦੋਂ ਚਰਚ ਦਾ ਉਹ ਪੋਪ ਬਣ ਗਿਆ ਤੇ ਆਟੋਮੈਟਿਕਲੀ ਉਹ ਪ੍ਰਾਈਮ ਮਿਨਿਸਟਰ ਵੀ ਬਣ ਗਿਆ ਜਦੋਂ ਪ੍ਰਾਈਮ ਮਿਨਿਸਟਰ ਬਣ ਗਿਆ ਨਾਲ ਪੋਪ ਬਣ ਗਿਆ ਤੇ ਉਸ ਨੇ ਆਪਣੀ ਸਟੇਟ ਦੀ ਔਰ ਆਪਣੀ ਸਟੇਟ ਦੇ ਬਾਦਸ਼ਾਹ ਦੀ ਬਹੁਤ ਖਿਦਮਤ ਕੀਤੀ ਬਹੁਤ ਖਿਦਮਤ ਸਟੇਟ ਨੂੰ ਉੱਪਰ ਲਿਜਾਣ ਲਈ ਉਸ ਨੇ ਟੇਲਾ ਲਾਤਾ ਜੋਰ ਲਾਤਾ ਦਿਨ ਰਾਤ ਲੱਗਿਆ ਰਹਿੰਦਾ ਸੀ ਇੱਕ ਲਾਅ ਹੈ 크ਿਸਚਨ ਲਾਅ ਹੈ ਕਿ ਇੱਕ ਬੰਦਾ ਇੱਕ ਪਤਨੀ ਦੇ ਹੁੰਦੇ ਦੂਜਾ ਵਿਆਹ ਨਹੀਂ ਕਰਾ ਸਕਦਾ ਇਹ ਜਿਹੜਾ ਦੁਨੀਆ ਭਰ ਦੇ ਵਿੱਚ ਸਥਾਪਿਤ ਇਹ ਲਾਅ ਹੈ ਨਾ ਬੇਸਿਕਲੀ 크ਿਸਚਨਾਂ ਦਾ ਇਹ ਰਿਲੀਜੀਅਸ ਲਾਅ ਹੈ ਇਹ ਧਾਰਮਿਕ ਲਾਅ ਹੈ ਧਾਰਮਿਕ ਕਾਨੂੰਨ ਹੈ ਇਹ 크ਿਸਚਨ ਦਾ ਕਿ ਦੁਨੀਆ ਚ ਇਹਨਾਂ ਨੇ ਰਾਜ ਕੀਤਾ ਇਸ ਕਰਕੇ ਆਪਣਾ ਇਹਨਾਂ ਨੇ ਧਾਰਮਿਕ ਲਾਉ ਨੂੰ ਦੁਨੀਆ ਚ ਸਥਾਪਿਤ ਕੀਤਾ ਚੰਗਾ ਸੀ ਇਸ ਕਰਕੇ ਦੁਨੀਆ ਚ ਪ੍ਰਵਾਨ ਵੀ ਚੜ ਗਿਆ ਉਹ ਜਿਹੜਾ ਬਾਦਸ਼ਾਹ ਸੀ ਨਾ ਉਸ ਦਾ ਇੱਕ ਲੜਕੀ ਦੇ ਨਾਲ ਮੋਹ ਮੁਹੱਬਤ ਜਿਹੜਾ ਸੀ ਪੈਦਾ ਹੋ ਗਿਆ ਉਹਨੇ ਕਿਹਾ ਮੈਂ ਸ਼ਾਦੀ ਕਰਨੀ ਹੈ ਪਰ ਪ੍ਰੋਬਲਮ ਇਹ ਆ ਗਈ ਕਿ ਉਹਦੀ ਪਹਿਲੀ ਪਤਨੀ ਸੀ ਔਰ ਪਤਨੀ ਨੂੰ ਤਲਾਕ ਦਿੱਤੇ ਬਿਨਾ ਉਹ ਦੂਜਾ ਵਿਆਹ ਨਹੀਂ ਸੀ ਕਰਾ ਸਕਦਾ ਪਤਨੀ ਨੂੰ ਉਹ ਤਲਾਕ ਦੇ ਨਹੀਂ ਸੀ ਸਕਦਾ ਉਹ ਕਰੇ ਕੀ ਉਸ ਪਾਪ ਨੂੰ ਕਹਿੰਦਾ ਕਹਿੰਦਾ ਤੂੰ ਇੱਕ ਫਤਵਾ ਜਾਰੀ ਕਰ ਕਿ ਕਿੰਗ ਨੂੰ ਅਧਿਕਾਰ ਹੈ ਇੱਕ ਪਤਨੀ ਦੇ ਹੁੰਦਿਆਂ ਬਿਨਾ ਤਲਾਕ ਦਿੱਤੇਆਂ ਦੂਜਾ ਵਿਆਹ ਕਰਾਉਣ ਦਾ ਕਿੰਗ ਨੂੰ ਅਧਿਕਾਰ ਹੈ ਬਾਕੀਆਂ ਨੂੰ ਨਹੀਂ ਹੋ ਸਕਦਾ ਉਹ ਕਹਿੰਦਾ ਜੀ ਇਹ ਕਿਵੇਂ ਹੋ ਸਕਦਾ ਇਹ ਤਾਂ ਸਾਡਾ ਸਿਧਾਂਤ ਹੈ ਇਹ ਤਾਂ ਸਾਡੀ ਮਰਿਆਦਾ ਸਾਡੀ ਪਰੰਪਰਾ ਹੈ ਉਹ ਕਹਿੰਦਾ ਵੀ ਦੇਖ ਮੈਂ ਤੈਨੂੰ ਲਾਇਆ ਤੈਨੂੰ ਮੈਂ ਕਿੱਥੋਂ ਚੁੱਕ ਕੇ ਲਿਆਂਦਾ ਧੁੱਖਾ ਮਰਦਾ ਸੀ ਆਪਦੇ ਘਰੇ ਤੂੰ ਤੈਨੂੰ ਮੈਂ ਪੜਾਇਆ ਤੈਨੂੰ ਮੈਂ ਲਿਖਾਇਆ ਤੈਨੂੰ ਮੈਂ ਪੋਪ ਬਣਾਇਆ ਕੰਟਰੀ ਦਾ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਬਣਾਇਆ ਤੂੰ ਮੇਰੇ ਲਈ ਇੰਨਾ ਨਹੀਂ ਕਰ ਸਕਦਾ ਉਹ ਕਹਿੰਦਾ ਬਾਦਸ਼ਾਹ ਮੈਂ ਤੇਰੀ ਖਿਦਮਤ ਬਹੁਤ ਕੀਤੀ ਹੈ ਸਟੇਟ ਦੀ ਬਹੁਤ ਖਿਦਮਤ ਕੀਤੀ ਹੈ ਪਰ ਮੈਂ ਸਿਧਾਂਤ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ ਕਹਿੰਦਾ ਵੀ ਇਹ ਤਾਂ ਤੈਨੂੰ ਕਰਨਾ ਪਊਗਾ ਜਾਂ ਤਾਂ ਤੂੰ ਇਹ ਫਤਵਾ ਦੇ ਮੇਰੇ ਹੱਕ 'ਚ ਜੇ ਨਹੀਂ ਤੂੰ ਮੈਨੂੰ ਫਤਵਾ ਦਿੰਦਾ ਤੇ ਮੇਰੇ ਕੋਲੇ ਅਧਿਕਾਰ ਹੈ ਤੈਨੂੰ ਟਰਮੀਨੇਟ ਕਰਨ ਦਾ ਉਹਨੇ ਸੋਚਿਆ ਵੀ ਇਹ ਇੰਸਟੀਚੂਨ ਸਿਧਾਂਤ ਦੇ ਸਿਰ ਤੇ ਖੜਾ ਹੈ ਤੇ ਜੇ ਮੈਂ ਇਹ ਸਿਧਾਂਤ ਛੱਡਦਾ ਇਹ ਇੰਸਟੀਚੂਨ ਤਬਾਹ ਹੋ ਜਾਊਗਾ ਮੈਨੂੰ ਜਵਾਬ ਦੇਣਾ ਚਾਹੀਦਾ ਉਹਨੇ ਜਵਾਬ ਦਿੱਤਾ ਉਹਨੇ ਉਹਨੂੰ ਟਰਮੀਨੇਟ ਕਰਤਾ ਟਰਮੀਨੇਟ ਕਰਨ ਤੋਂ ਬਾਅਦ ਉਹਦਾ ਘਰ-ਬਾਰ ਤਾਂ ਖੋਣਾ-ਖੋਣਾ ਸੀ ਉਹਦੇ ਕੱਪੜੇ ਵੀ ਲਵਾ ਲੇ ਬਾਦਸ਼ਾਹ ਨੇ ਤੇ ਉਹ ਇੱਕ ਕੱਪੜੇ ਦੇ ਨਾਲ ਆਪਣਾ ਤਾਂ ਢੱਕ ਕੇ ਨਾ ਚਾਦਰ ਉੱਤੇ ਲੈ ਕੇ ਤੇ ਤੁਰਿਆ ਜਾਂਦਾ ਹੈ। ਇੱਕ ਦਰਖਤ ਦੇ ਥੱਲੇ ਖੜੋ ਜਾਂਦਾ ਉਹ। ਦਰਖਤ ਦੇ ਥੱਲੇ ਖੜੋ ਕੇ ਉਹ ਅਕਾਲ ਪੁਰਖ ਦੇ ਅੱਗੇ ਇੱਕ ਪ੍ਰੇਅਰ ਕਰਦਾ ਹੈ। ਉਹ ਪ੍ਰੇਅਰ ਦੇ ਵਿੱਚ ਕੀ ਲਫ਼ਜ਼ ਕਹਿੰਦਾ ਹੈ? ਉਹ ਕਹਿੰਦਾ ਹੈ, "ਹੇ ਉਸਾਈਂ ਦਾ ਉਸਾਈਂਆਂ ਦੇ ਮੁਤਾਬਕ ਉਹ ਕਹਿੰਦਾ ਹੈ, "ਹੇ ਰੱਬ ਮੈਂ ਬਹੁਤ ਖਿਦਮਤ ਕੀਤੀ। ਬਾਦਸ਼ਾਹ ਦੀ ਸਿਰਫ ਇਸ ਲਈ ਕਿ ਉਸਨੇ ਮੈਨੂੰ ਅਹੁਦਾ ਦਿੱਤਾ ਪਰ ਮੈਂ ਸਿਧਾਂਤ ਦੀ ਅਵਹੇਲਨਾ ਨਹੀਂ ਕੀਤੀ ਸਿਧਾਂਤ ਦੀ ਉਲੰਘਣਾ ਨਹੀਂ ਕੀਤੀ ਉਸੇ ਬਾਦਸ਼ਾਹ ਨੇ ਅੱਜ ਮੇਰੀ ਹਾਲਤ ਪਤਲੀ ਕਰਤੀ ਪਰ ਕਹਿੰਦਾ ਹੈ ਹੇ ਅਕਾਲ ਪੁਰਖ ਹੇ ਰੱਬ ਮੈਨੂੰ ਯਕੀਨ ਹੈ ਜਿੰਨੀ ਮੈਂ ਬਾਦਸ਼ਾਹ ਦੀ ਖਿਦਮਤ ਕੀਤੀ ਹੈ ਜੇ ਕਿਤੇ ਉਹਦਾ ਸੌਵਾਂ ਹਿੱਸਾ ਵੀ ਮੈਂ ਤੇਰੀ ਖਿਦਮਤ ਕੀਤੀ ਹੁੰਦੀ ਸੀ ਹੁੰਦੀ ਨਾ ਉਸ ਅਹੁਦੇ ਤੇ ਰਹਿ ਕੇ ਤੇ ਮੇਰੀ ਇਹ ਹਾਲਤ ਤੂੰ ਨਹੀਂ ਸੀ ਹੁਣ ਦੇਣੀ ਮੈਨੂੰ ਨੰਗਾ ਨਹੀਂ ਸੀ ਕਰਨਾ ਤੂੰ ਸਿਧਾਂਤ ਦੀ ਰਾਖੀ ਪਰੰਪਰਾਵਾਂ ਦੀ ਰਾਖੀ ਮਰਿਆਦਾਵਾਂ ਦੀ ਰਾਖੀ ਕਰਨ ਵਾਸਤੇ ਕਈ ਵਾਰੀ ਨੰਗੇ ਵੀ ਹੋਣਾ ਪੈਂਦਾ ਹੈ ਪਰ ਜਿਹੜੇ ਸਹਿ ਲੈਂਦੇ ਨੇ ਸਿਧਾਂਤ ਬਚਾ ਲੈਂਦੇ ਨੇ ਪਰੰਪਰਾਵਾਂ ਬਚਾ ਲੈਂਦੇ ਨੇ ਇੰਸਟੀਟਿਊਸ਼ਨ ਬਚਾ ਲੈਂਦੇ ਨੇ ਉਹ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੋ ਜਾਂਦੇ ਨੇ ਗੱਲ ਸਿਧਾਂਤ ਦੀ ਹੈ ਮੌਜੂਦਾ ਅਕਾਲੀ ਲੀਡਰਸ਼ਿਪ ਨਾਲ ਮੇਰਾ ਕੋਈ ਵਿਰੋਧ ਨਹੀਂ ਹੈ ਮੇਰਾ ਬੜਾ ਪਿਆਰ ਸੀ ਬੜਾ ਸਨੇਹ ਸੀ ਪਰ ਜਦੋਂ ਸਿਧਾਂਤ ਦੀ ਗੱਲ ਆ ਗਈ ਜਦੋਂ ਪਰੰਪਰਾ ਦੀ ਗੱਲ ਆ ਗਈ ਜਦੋਂ ਮਰਿਆਦਾ ਦੀ ਗੱਲ ਆ ਗਈ ਉਹ ਤਾਂ ਨਹੀਂ ਕਰ ਸਕਿਆ ਅਸੀਂ ਸਮਝੋਤਾ بس ਤੇ ਪ੍ਰਭਾਵੀ ਨਹੀਂ ਹੈ ਕਿਉਂ ਕਿ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਸੰਗਤ ਦਾ ਸਾਥ ਮਿਲਿਆ ਤੇ ਲੱਖ ਜਤਨ ਹੋਏ ਨੰਗਾ ਕਰਨ ਦੇ ਲੇਕਿਨ ਨੰਗਾ ਨਹੀਂ ਹੋ ਸਕੇ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਪਰਮੇਸ਼ਵਰ ਦੀ ਬਖਸ਼ਿਸ਼ ਹੈ ਸੰਗਤ ਦੇ ਸਾਥ ਤੇ ਸੰਗਤ ਦੇ ਪਿਆਰ ਦੀ ਬਦੌਲਤ